ਅੱਜ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੀ ਦੇਨਾ ਬੈਂਕ ਬ੍ਰਾਂਚ 'ਚ ਬੈਂਕ ਦੇ ਮੈਨੇਜਰ ਸੁਭਾਸ਼ ਮਿਨਹਾਸ ਨੂੰ ਬੈਂਕ ਦੇ ਹੀ ਸਿਕਿਉਰਿਟੀ ਗਾਰਡ ਤੇ ਰਿਟਾਇਰਡ ਫੌਜੀ ਸ਼ਰਨਜੀਤ ਸਿੰਘ ਨੇ ਮਾਮੂਲੀ ਤਕਰਾਰ ਦੇ ਚੱਲਦੇ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਸਿਕਿਉਰਿਟੀ ਗਾਰਡ ਅਕਸਰ ਹੀ ਸ਼ਰਾਬ ਦੇ ਨਸ਼ੇ ਵਿੱਚ ਡਿਊਟੀ ਦੇਣ ਆਉਂਦਾ ਸੀ, ਜਿਸ ਦੇ ਚੱਲਦੇ ਬੈਂਕ ਮੈਨੇਜਰ ਨੇ ਕਈ ਵਾਰ ਇਸ ਤੇ ਇਤਰਾਜ਼ ਜਤਾਇਆ ਤੇ ਸ਼ਰਨਜੀਤ ਸਿੰਘ ਨੂੰ ਟਰਾਂਸਫਰ ਕਰਨ ਦੀ ਧਮਕੀ ਵੀ ਦਿੱਤੀ, ਜਿਸ ਦੇ ਚੱਲਦੇ ਗਾਰਡ ਸ਼ਰਨਜੀਤ ਸਿੰਘ ਨੇ ਬੈਂਕ ਮੈਨੇਜਰ ਤੇ ਗੋਲੀ ਚਲਾ ਦਿੱਤੀ, ਜਿਸ ਨਾਲ ਮੈਨੇਜਰ ਦੀ ਮੌਕੇ ਤੇ ਹੀ ਮੌਤ ਹੋ ਗਈ।
ਰੋਬਿਨ ਹੈ ਜੀ ਮੇਰਾ ਨਾਮ। ਹਾਂਜੀ, ਬੈਂਕ 'ਚ ਮੈਂ ਅਕਾਊਂਟ ਓਪਨਿੰਗ ਵਾਸਤੇ ਗਿਆ ਸੀ ਤੇ ਇੱਥੇ ਮੈਂ ਐਮ ਐਮ ਹਾਈ ਸਕੂਲ ਹੈ, ਉੱਥੇ ਮੈਂ ਐਜ਼ ਅ ਸਟਾਫ ਟੀਚਰ ਕੰਮ ਕਰ ਰਿਹਾ ਜੀ, ਬਜੀ ਟੀਚਰ।
ਕੀ ਹੋਇਆ ਸਾਰਾ? ਤੁਸੀਂ ਦੇਖਿਆ ਤੇ ਕੀ ਹੋਇਆ?
ਇਹਨਾਂ ਦਾ ਆਪਸ 'ਚ ਹੀ ਕੋਈ ਸੀ ਝਗੜਾ ਮੈਨੇਜਰ ਸਾਹਿਬ ਦਾ ਜਾਂ ਕੋਈ ਉਹਨਾਂ ਦਾ ਸਟਾਫ ਦਾ ਵੀ ਸੀ। ਇਨ ਦਾ ਮੀਨ ਟਾਈਮ ਹੀ ਉਹ ਆਇਆ ਹੈਗਾ ਤੇ ਆਪਸ 'ਚ ਇਹਨਾਂ ਦਾ ਬੋਲ ਕਬੋਲ ਹੋਇਆ ਕੁਛ, ਕਹਿੰਦੇ ਉੱਪਰ ਫੋਨ ਵੇਖ, ਉਹਨੇ ਇਹਨਾਂ ਤੇ ਗੋਲੀ ਚਲਾਤੀ ਹੈ। ਠੀਕ ਹੈ ਜੀ, ਮੈਂ ਦੇਖਿਆ ਦੂਸਰਾ ਮਤਲਬ ਮੇਰੇ ਵੱਲ ਬੰਦੂਕ ਕੀਤੀ, ਮੈਂ ਨਲੀ ਫੜ ਕੇ ਪਰੇ ਕਰ ਦਿੱਤੀ। ਦੂਸਰੀ ਗੋਲੀ ਛੱਤ 'ਤੇ ਲੱਗੀ ਜਿਸ ਤਰ੍ਹਾਂ ਸੀ। ਉਹ ਤੋਂ ਬਾਅਦ ਮਤਲਬ ਇਹ ਸ਼ਰਾਬੀ ਵਾਲੇ ਗੰਨ ਖੋਹ ਕੇ ਮੈਂ ਰੱਖ ਕੇ ਤੇ ਮਤਲਬ ਆਪਣੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ।
ਦੂਜੇ ਪਾਸੇ ਪੁਲਿਸ ਨੇ ਲਾਸ਼ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀ ਹੈ। ਮਰਨ ਵਾਲਾ ਬੈਂਕ ਮੈਨੇਜਰ ਜੰਮੂ ਦੇ ਅਖਨੂਰ ਦਾ ਰਹਿਣ ਵਾਲਾ ਹੈ। ਉੱਥੇ ਦੋਸ਼ੀ ਸਿਕਿਉਰਿਟੀ ਗਾਰਡ ਨੂੰ ਵੀ ਮੌਕੇ ਤੋਂ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ।
ਹਾਂਜੀ, ਮੇਰੇ ਕੋਲ ਪੁਲਿਸ ਸਟੇਸ਼ਨ ਅ, ਧਾਰੀਵਾਲ ਦਾ ਚਾਰਜ ਹੈਗਾ ਜੀ ਇਸ ਵੇਲੇ ਤੇ ਮੈਂ ਜੀ ਅਸੀਂ ਥਾਣੇ ਵਿੱਚ ਮੌਜੂਦ ਸੀਗੇ ਤੇ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਦੇਨਾ ਬੈਂਕ ਦੇ ਵਿੱਚ ਗੋਲੀ ਚੱਲੀ ਹੈਗੀ ਹੈ ਤੇ ਮੌਕੇ ਤੇ ਪਹੁੰਚ ਕੇ ਸਾਨੂੰ ਪਤਾ ਲੱਗਿਆ ਕਿ ਦੇਨਾ ਬੈਂਕ ਦੇ ਮੈਨੇਜਰ ਜਿਹੜੇ ਹੈਗੇ ਆ ਸੁਭਾਸ਼ ਸਿੰਘ ਮਨਹਾਸ, ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਉਹਨਾਂ ਦੇ ਗਾਰਡ ਨੇ ਉਹਨਾਂ ਨੂੰ ਟਰਾਂਸਫਰ ਦੇ ਚੱਕਰ ਦੇ ਵਿੱਚ ਤੰਗ ਪਰੇਸ਼ਾਨ ਕਰਨ ਦੇ ਮਸਲੇ ਦੇ ਵਿੱਚ ਉਹਨਾਂ ਦੀ ਹੱਤਿਆ ਕਰ ਦਿੱਤੀ ਤੇ ਗਾਰਡ ਨੂੰ ਅਸੀਂ ਮੌਕੇ ਤੋਂ ਅਸੀਂ ਆਪਣੀ ਕਸਟਡੀ ਵਿੱਚ ਲੈ ਲਿਆ ਤੇ ਅਗਲੀ ਤਫਤੀਸ਼ ਹੁਣ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈਗੀ, ਮੁਕੱਦਮਾ ਦਰਜ ਕੀਤਾ ਜਾਏ। ਕਾਰਨ ਵਜ੍ਹਾ ਬਸ ਇਹੀ ਸੀਗੀ ਕਿ ਉਹਦੀ ਉਹ ਕਹਿੰਦਾ ਵੀ ਟਰਾਂਸਫਰ ਮੇਰੀ ਕਰਦਾ ਪਿਆ ਸੀਗਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਉਸ ਕਰਕੇ ਉਹ ਤੰਗ ਪਰੇਸ਼ਾਨ ਸੀਗਾ ਤੇ ਬਸ ਇਸੇ ਚੱਕਰ ਦੇ ਵਿੱਚ ਉਹਨੇ ਜਾ ਕੇ ਮੈਨੇਜਰ ਨੂੰ ਗੋਲੀ ਮਾਰ ਦਿੱਤੀ। ਅੱਗੇ ਬਸ ਹੁਣ ਅ, ਪਰਚਾ ਦਰਜ ਕਰਕੇ ਮੁਲਜ਼ਮ ਅਰੈਸਟਡ ਹੈਗਾ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar ਟੀਵੀ।